ਹੈਲੋ।
ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਹੈ?
ਹਾਂਜੀ, ਮੈਂ ਠੀਕ ਹਾਂ, ਤੁਸੀਂ ਸੁਣਾਓ?
ਬਸ ਵਧੀਆ ਵਧੀਆ।
ਹਾਂਜੀ।
ਹੋਰ ਮੇਰੀ ਗੱਲ ਸੁਣ, ਉਦੋਂ ਮੈਂ ਤੇਰੇ ਨਾਲ ਜਿਹੜੀ ਗੱਲ ਕੀਤੀ ਸੀ।
ਅ, ਰਿਸ਼ਤੇ ਵੱਲੋਂ?
ਰਿਸ ਹਾਂ, ਰਿਸ਼ਤੇ ਵਾਸਤੇ।
ਹਾਂਜੀ ਭੂਆ ਜੀ, ਦੱਸੋ।
ਤੇ ਕੀ ਕਰਨਾ ਫਿਰ ਰਿਸ਼ਤੇ ਦਾ?
ਭੂਆ ਜੀ, ਤੁਸੀਂ ਮੈਨੂੰ ਬਾਰ-ਬਾਰ ਇੱਕੋ ਗੱਲ ਪੁੱਛਦੇ ਪਏ ਜੇ ਤੇ ਮੇਰਾ ਜਵਾਬ ਅੱਜ ਵੀ ਉਹੀ ਹੈ ਕਿ ਮੈਂ ਪਹਿਲਾਂ ਨਵ ਦਾ ਕਰਨਾ ਵਿਆਹ ਤੇ ਫਿਰ ਆਪਣਾ ਸੋਚਾਂਗੀ ਕੁਛ।
ਪੁੱਤਰ, ਮੈਂ ਤੇਰੇ ਵਾਸਤੇ ਕੁਝ ਲੜਕਾ ਚੰਗਾ ਦੇਖਿਆ ਸੀ, ਉਹਦਾ ਕਾਰੋਬਾਰ ਚੰਗਾ ਹੈ, ਘਰ ਬਾਰ ਹੈ, ਸਭ ਕੁਛ ਵਧੀਆ ਵਾ। ਤੇ ਤੇਰੇ ਵਾਸਤੇ ਸੋਚਿਆ ਚੱਲ ਸੁਖੀ ਰਹੇਂਗੀ ਤੂੰ ਉਸ ਘਰ 'ਚ, ਤੇ ਮੈਂ ਤਾਂ ਤੇਰੇ ਵਾਸਤੇ ਕੀਤਾ ਕਿ ਚੱਲ ਕੋਈ ਗੱਲ ਨਹੀਂ, ਉਹਦਾ ਵੀ ਸੋਚ ਲਾਂਗੇ। ਪਹਿਲਾਂ
ਹਾਂਜੀ ਹਾਂਜੀ ਭੂਆ ਜੀ, ਤੁਸੀਂ ਵਧੀਆ ਜੋ ਵੀ ਸੋਚੋਗੇ, ਪਰ ਤੁਸੀਂ ਮੈਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਹਜੇ ਵਿਆਹ ਨਹੀਂ ਕਰਾ ਸਕਦੀ ਤੇ ਮੈਂ ਦੇਖੋ ਨਾ, ਉਹਨੇ ਕਾਲਜ ਜਾਣਾ ਹੁੰਦਾ, ਆ ਕੇ ਰੋਟੀ ਪਾਣੀ ਦੇਖਣਾ ਉਹਦਾ, ਘਰ ਦੇ ਕਈ ਕੰਮ ਹੁੰਦੇ ਨੇ। ਤੇ ਜੇ ਮੈਂ ਵਿਆਹ ਕਰਾ ਵੀ ਲੈਂਦੀ ਤੁਹਾਡੇ ਕਹਿਣ ਤੇ, ਤੇ ਮੈਨੂੰ ਨਹੀਂ ਲੱਗਦਾ ਮੈਂ ਸੁਖੀ ਰਹਿ ਪਾਊਂਗੀ, ਕਿਉਂਕਿ ਮੇਰਾ ਧਿਆਨ ਛੋਟੀ ਭੈਣ 'ਚ ਹੀ ਰਹਿਣਾ ਵਾ।
ਤੇ ਕੋਈ ਗੱਲ ਨਹੀਂ, ਉਹਨੂੰ ਮੈਂ ਆਪਣੇ ਕੋਲ ਲੈ ਆਉਂਦੀ ਹਾਂ, ਮੇਰੇ ਕੋਲ ਰਹਿ ਲਏਗੀ। ਤੇ ਬਾਅਦ 'ਚ ਉਹਦਾ ਮੈਂ ਆਪੇ ਸੋਚ ਲੂੰਗੀ, ਫਿਰ ਉਹਨੂੰ ਵੀ ਤੋਰ ਦਾਂਗੇ।
ਨਵ ਆ, ਚਲੋ thank you ਭੂਆ ਜੀ, ਤੁਸੀਂ ਇੰਨਾ ਸੋਚਿਆ, ਪਰ ਉਹਨੇ ਤੁਹਾਡੇ ਕੋਲ ਨਹੀਂ ਰਹਿਣਾ। ਅਗਰ ਅੱਜ ਅਸੀਂ ਤੁਹਾਡੇ ਵੱਲ ਜਾਂ ਕਿਤੇ ਹੋਰ ਰਹਿਣਾ ਹੁੰਦਾ ਤੇ ਸ਼ਾਇਦ ਅਸੀਂ ਅੱਜ ਮਾਸੀ ਵੱਲ ਹੁੰਦੇ। Thank you ਭੂਆ ਜੀ, ਤੁਸੀਂ ਇਹ ਮੈਨੂੰ ਕਿਹਾ, ਪਰ ਨਹੀਂ, ਮੈਂ ਤੁਸੀਂ ਨਵ ਦਾ ਦੇਖੋ, ਨਵ ਲਈ ਵੇਖੋ, ਨਵ ਨੂੰ। ਠੀਕ ਹੈ ਭੂਆ ਜੀ, ਸਮਝਦੇ ਪਏ ਹੋ ਨਾ ਮੈਂ ਕੀ ਕਹਿ ਰਹੀ ਹਾਂ?
ਹਾਂ।
ਤੇ
ਪਤਾ ਕੀ ਹੈ, ਕੋਈ ਗੱਲ ਨਹੀਂ, ਮੈਂ ਕਹਿ ਰਹੀ ਕਿ ਤੈਨੂੰ ਤੋਰ ਕੇ ਫਿਰ ਉਹਨੂੰ ਵੀ ਨਾਲ ਲਾ, ਉਹਦਾ ਵੀ ਵਧੀਆ ਵੇਖ ਲੈਂਦੇ ਆ, ਤੇ ਜੇ ਨਹੀਂ ਹੈ ਤੇ ਫਿਰ ਉਹਦੇ ਬਾਰੇ ਸੋਚ ਲੈਂਦੇ ਫਿਰ।
ਜਾਂ ਤੇ ਭੂਆ ਜੀ ਇੱਦਾਂ ਕਰੋ, ਜਾਂ ਦੋਵਾਂ ਦਾ ਇਕੱਠੇ ਵੇਖ ਲਓ। ਤੇ ਵੈਸੇ ਮੇਰੀ ਬਿਲਕੁਲ ਮੇਰਾ ਮਨ ਨਹੀਂ ਹੈਗਾ। ਮੇਰਾ ਹੈਗਾ ਕਿ ਇਹਦੇ ਜੋ ਵੀ ਦਿਨ ਤਿਉਹਾਰ, ਇਹਦਾ ਇੱਕ ਘੱਟੋ ਘੱਟ ਇੱਕ ਬੱਚਾ, ਮੀਨਜ਼ ਇਹਨੂੰ ਮੈਂ ਪੂਰਾ ਇਹਦੇ ਘਰ ਨੂੰ ਵਸਾ ਦਾਂ, ਫਿਰ ਮੈਂ ਆਪਣਾ ਕੁਝ ਸੋਚਾਂ। ਤੁਹਾਨੂੰ ਪਤਾ ਮੈਂ ਤਾਂ ਇਹਦੇ ਵਾਸਤੇ ਆਪਣੀ ਪੜ੍ਹਾਈ ਲਿਖਾਈ ਸਭ ਛੱਡ ਦਿੱਤਾ। ਮੈਂ ਤਾਂ ਬਾਹਰ ਦਾ ਵੀ ਸੋਚਿਆ ਸੀ, ਪਰ ਸਾਰੇ ਪੈਸੇ ਮੈਂ ਇਹਦੇ 'ਤੇ, ਇਹਦੀ ਪੜ੍ਹਾਈ 'ਤੇ ਲਗਾ ਦਿੱਤੇ ਨੇ ਤੇ ਹੁਣ ਮੈਂ ਪਿੱਛੇ ਕਿੱਦਾਂ ਹਟ ਸਕਦੀ ਹਾਂ?
ਚਲੋ ਬੱਚੇ ਦੇਖ ਲਓ, ਵੈਸੇ ਮੈਂ ਤੁਹਾਡੇ ਬਾਰੇ ਸੋਚਿਆ ਕਿ ਚੱਲ ਘਰ ਵੱਸ ਜਾਂਦੇ, ਫਿਰ ਇਹਦਾ ਵੀ ਦੇਖ ਲੈਂਦੀ ਤੇ ਚਲੋ ਇਹਦਾ ਵੀ ਅੱਛੀ ਜਗ੍ਹਾ ਵਿਆਹ ਦਿੰਦੀ ਇਹਨੂੰ ਵੀ। ਅੱਜ ਕੱਲ੍ਹ ਦੇ ਵੈਸੇ ਤੁਸੀਂ ਪਤਾ ਬੱਚੇ ਤੇ ਸੁਣਦੇ ਨਹੀਂ ਆ।
ਨਹੀਂ ਭੂਆ ਜੀ, ਇੱਦਾਂ ਨਾ ਕਹੋ। ਮੈਂ ਸੁਣਦੀ ਤੁਹਾਡੀ ਗੱਲ, ਮੈਂ ਤੁਹਾਡੀ ਇੱਜ਼ਤ ਕਰਦੀ ਹਾਂ, ਪਰ ਤੁਸੀਂ ਮੇਰੀ ਗੱਲ ਮੰਨੋ।
ਹੂੰ।
ਤੁਸੀਂ ਛੋਟੀ ਭੈਣ ਵਾਸਤੇ ਵੇਖੋ ਵਧੀਆ ਜਿਹਾ ਰਿਸ਼ਤਾ। ਠੀਕ ਹੈ ਭੂਆ ਜੀ?
ਚੱਲ ਠੀਕ ਹੈ, ਫਿਰ ਉਹਦੇ ਵਾਸਤੇ ਕਰਦੇ ਹਾਂ ਫਿਰ, ਠੀਕ ਹੈ।
ਹਾਂਜੀ, ਤੁਸੀਂ ਇਹਦੇ ਵਾਸਤੇ ਵੇਖੋ।
ਚੱਲ ਠੀਕ ਹੈ।
ਮੈਨੂੰ ਦੱਸਿਓ ਜ਼ਰੂਰ।
ਠੀਕ ਠੀਕ ਹੈ।
ਵਧੀਆ ਕਾਰੋਬਾਰ ਹੋਵੇ, ਸੋਹਣਾ ਮੁੰਡਾ ਹੋਵੇ, ਵਧੀਆ ਫੈਮਿਲੀ ਹੋਵੇ।
ਅਜੇ ਤੱਕ ਨਹੀਂ ਆਈ ਹੈਗੀ, ਪਤਾ ਨਹੀਂ ਕੀ ਕਰਦੀ ਰਹਿੰਦੀ ਹੈ। ਵੈਸੇ ਤਾਂ ਕਿਹੜਾ ਕਾਲਜ ਖੁੱਲਿਆ ਵਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ। ਕੱਲ੍ਹ ਤੇ ਕੱਲ੍ਹ ਆਪਣੀ ਸਹੇਲੀ ਵੱਲ ਹਨੇਰਾ ਪਾ ਆਈ ਹੈ। ਕੀ ਕਰਾਂ, ਫੋਨ ਕਰਾਂ? ਫੋਨ ਕਰਦੀ ਹਾਂ। ਰੋਟੀ ਬਣਾ ਕੇ ਰੱਖੀ, ਮੈਂ ਕਿਹਾ ਚਲ ਟਾਈਮ ਹੋ ਗਿਆ, ਗਰਮ ਗਰਮ ਰੋਟੀ ਖਾ ਲਿਆ ਆ ਕੇ। ਅਜੇ ਤੱਕ ਨਹੀਂ ਆਈ ਹੈ, ਲੱਗਦਾ ਆ ਗਈ ਹੈ। ਹੋਰ ਕੋਈ ਹੈ, ਫੋਨ ਕਰਾਂ।
ਹਾਏ ਯਾਰ, ਥੱਕ ਗਈ ਅੱਜ। ਦੀਦੀ ਕਿੱਥੇ ਗਏ ਆ? ਲੱਗਦਾ ਰੋਟੀ ਰੂਟੀ ਬਣਾਉਂਦੇ ਹੋਣਗੇ। ਉਹਨਾਂ ਨੇ ਫੇਰ ਕਹਿਣਾ ਮੈਨੂੰ ਰੋਟੀ ਖਾ। ਭੁੱਖ ਤੇ ਲੱਗੀ ਨਹੀਂ ਮੈਨੂੰ। ਕੀ ਕਵਾਂਗੀ ਹੁਣ ਫੇਰ ਮੈਂ? ਖਾ ਕੇ ਆਈ ਆ, ਬਰਗਰ ਖਾ ਲਏ ਆ, ਪੀਜ਼ਾ ਖਾ ਆਈ ਆ। ਚੱਲ ਦੇਖਦੀ ਆ ਕੀ। ਬਾਕੀ ਗੱਲਾਂ ਬਾਅਦ ਚੋਂ। ਮਜ਼ਾ ਬੜਾ ਆਇਆ ਘੁੰਮਣ। ਦੀਦੀ ਨੂੰ ਮੈਂ ਆਪੇ ਸਾਂਭ ਲਾਂਗੀ, ਕਹਿ ਦਾਂਗੀ ਮੈਂ ਆਪੇ ਦੀਦੀ ਨੂੰ ਕਿ ਮੇਰਾ ਫੋਨ ਬੰਦ ਸੀਗਾ। ਕੋਈ ਨਹੀਂ, ਕਹਿ ਦਾਂਗੀ ਮੈਂ ਉਹਨਾਂ ਨੂੰ। ਆਹ।
ਮੈਂ ਨਜ਼ਰ ਨਹੀਂ ਆ ਰਹੀ ਤੈਨੂੰ ਕਮਰੇ 'ਚ?
ਹਾਂਜੀ ਦੀਦੀ ਬੋਲੋ, ਠੀਕ ਹੋ ਹੁਣ?
ਮੈਂ ਤਾਂ ਠੀਕ ਹਾਂ। ਫੋਨ ਤੇ ਕਿੰਨਾ ਗੱਲ ਕਰਦੀ ਪਈ ਐ?
ਨਹੀਂ ਦੀਦੀ, ਉਹ ਫਰੈਂਡ ਹੈਗੀ ਸੀ ਮੇਰੀ, ਉਹਨਾਂ ਨਾਲ ਗੱਲ ਕਰਦੀ ਪਈ ਸੀ।
ਤੇ ਤੂੰ ਆ ਕੇ ਕਮਰੇ 'ਚ ਆ ਕੇ ਬਹਿ ਗਈ ਐ, ਫੋਨ ਤੇ ਗੱਲ ਕਰਦੀ ਪਈ ਐ। ਮੈਨੂੰ ਵੇਖ ਤਾਂ ਸਹੀ ਮੈਂ ਕਿੱਥੇ ਆ, ਕਿੱਥੇ ਨਹੀਂ ਹੈਗੀ, ਮੈਨੂੰ ਬੁਲਾ ਤੇ ਸਹੀ।
ਮੈਨੂੰ ਲੱਗਾ ਤੁਸੀਂ ਅ, ਰੋਟੀ ਬਣਾਉਂਦੇ ਹੋਣੇ, ਮੈਂ ਤਾਂ ਨਹੀਂ ਬੁਲਾਇਆ ਤੁਹਾਨੂੰ।
ਰੋਟੀ ਤੇ ਮੈਂ ਕਦੋਂ ਦੀ ਤੇਰੀ ਬਣਾ ਕੇ ਰੱਖੀ ਹੋਈ ਐ। ਤੂੰ ਪਤਾ ਨਹੀਂ ਕੀ ਕਰਦੀ ਐ ਨਾ, ਕਿਉਂ ਮੈਨੂੰ ਪਰੇਸ਼ਾਨ ਕਰਦੀ ਐ? ਇੱਕ ਫੋਨ ਕਰਕੇ ਮੈਨੂੰ ਦੱਸ ਦੇ ਮੈਂ ਇੰਨੇ ਵਜੇ ਨਹੀਂ ਇੰਨੇ ਵਜੇ ਆਣਾ ਦੀਦੀ, ਮੈਂ ਤੇਰੀ ਵੇਟ ਨਾ ਕਰਾਂ।
ਦੀਦੀ ਫੋਨ ਬੰਦ ਹੋ ਗਿਆ ਸੀਗਾ ਤਾਂ ਕਰਕੇ ਪਤਾ ਨਹੀਂ ਲੱਗਾ ਮੈਨੂੰ।
ਸਵੇਰੇ ਜਦੋਂ ਮੈਂ ਤੈਨੂੰ ਫੋਨ ਫੜਾਇਆ ਨਾ ਕਾਲਜ ਜਾਣ ਲੱਗੇ, ਬੈਟਰੀ ਫੁੱਲ ਕਰਕੇ ਫੜਾਇਆ। ਇੰਨੀ ਜਲਦੀ ਲੋ ਕਿੱਦਾਂ ਹੋ ਗਈ ਬੈਟਰੀ?
ਪਤਾ ਨਹੀਂ ਦੀਦੀ, ਦਿਖਾਵਾਂਗੀ ਫੋਨ ਮੈਂ ਆਪਣਾ ਬਾਹਰ ਕਿਸੇ ਨੂੰ।
ਖਰਾਬ ਹੋ ਗਿਆ ਫੋਨ?
ਹਾਂਜੀ।
ਅੱਛਾ ਚੱਲ ਕੋਈ ਨਹੀਂ, ਸੌਰੀ, ਮੈਨੂੰ ਪਤਾ ਨਹੀਂ, ਮੈਂ ਤਾਂ ਸੋਚਿਆ ਹੀ ਨਹੀਂ ਵੀ ਬੈਟਰੀ ਖਰਾਬ ਹੋ ਗਈ, ਤੇਰਾ ਫੋਨ ਖਰਾਬ ਹੋ ਗਿਆ। ਮੈਂ ਐਵੇਂ ਇੰਨਾ ਸੋਚੀ ਜਾਂਦੀ।
ਹਾਂ।
ਪਰ ਇੰਨਾ ਟਾਈਮ ਕਿੱਦਾਂ ਲਾਤਾ? ਕਾਲਜ ਟਾਈਮ ਥੋੜੀ ਹੈ, ਦੇਖਣਾ ਪੰਜ ਵੱਜਦੇ ਪਏ ਆ।
ਕੋਈ ਨਹੀਂ ਦੀਦੀ, ਅੱਗੇ ਤੋਂ ਨਹੀਂ ਕਰੂੰਗੀ, ਪਤਾ ਨਹੀਂ ਲੱਗਾ ਟਾਈਮ ਦਾ।
ਭੁੱਖ ਲੱਗੀ ਹੈ?
ਲੱਗੀ ਹੈਗੀ ਐ, ਬਣਾਓ, ਕੀ ਬਣਾਇਆ ਜੇ?
ਚੱਲ ਤੂੰ ਰੋਟੀ ਖਾ, ਮੂੰਹ ਹੱਥ ਧੋ ਲੈ, ਫਰੈਸ਼ ਹੋ ਜਾ, ਮੈਂ ਰੋਟੀ ਲੈ ਕੇ ਆਨੀ ਹਾਂ।
ਤੁਸੀਂ ਖਾ ਲਈ ਰੋਟੀ?
ਤੇਰੇ ਨਾਲ ਹੀ ਖਾਵਾਂਗੀ, ਤੈਨੂੰ ਉਡੀਕਦੀ ਪਈ ਸੀ ਮੈਂ।
ਹਾਏ, ਤੁਸੀਂ ਖਾ ਲਿਆ ਕਰੋ ਦੀਦੀ ਰੋਟੀ ਦਾ, ਮੈਨੂੰ ਕਿਉਂ ਉਡੀਕਦੇ ਹੋ? ਤੁਹਾਨੂੰ ਪਤਾ ਮੈਨੂੰ ਟਾਈਮ ਲੱਗ ਜਾਂਦਾ ਹੈ।
ਤੇਰੇ ਵਾਸਤੇ ਤੇ ਜੀਣੀ ਆ। ਚੱਲ ਛੱਡ, ਕੋਈ
ਹੂੰ, ਏਦਾਂ ਕਿਉਂ ਬੋਲਦੇ ਹੋ ਦੀਦੀ?
ਕੋਈ ਗੱਲ ਨਹੀਂ।
ਆ ਗਿਆ। ਹੈਲੋ। ਹਾਂਜੀ। ਹਾਂਜੀ, ਠੀਕ ਆ, ਤੁਸੀਂ ਦੱਸੋ? ਪਹੁੰਚ ਗਏ, ਪਹੁੰਚ ਗਏ ਘਰ ਤੁਸੀਂ? ਹਾਂਜੀ। ਹਾਂ, ਮੈਂ ਵੀ ਆ ਗਈ ਸੀਗੀ। ਹਾਂਜੀ। ਨਹੀਂ ਨਹੀਂ, ਦੀਨ ਨੇ ਤੇ ਕੁਛ ਨਹੀਂ ਕਿਹਾ। ਹਾਂਜੀ। ਕਹਿ ਤਾ ਸੀਗਾ, ਮੈਂ ਸਮਝਾਤਾ ਸੀਗਾ, ਉਹ ਮੰਨ ਜਾਂਦੇ ਹੁੰਦੇ ਨੇ। ਹਾਂਜੀ। ਹੋਰ ਸੁਣਾਓ, ਠੀਕ ਹੋ? ਅੱਛਾ। ਠੀਕ ਆ। ਹਾਂਜੀ। ਨਹੀਂ ਨਹੀਂ, ਬਸ ਏਦਾਂ ਹੀ ਕੋਠੇ ਸੀਗੀ। ਹਾਂ। ਕੱਲ? ਕਦੋਂ? ਯਾਰ, ਕੱਲ ਨੀ। ਕਿਤੇ ਹੋਰ ਦੇਖ ਲਾਂਗੇ, ਪਰ ਉੱਥੇ ਨਹੀਂ ਮੈਂ ਆ ਸਕਦੀ, ਹੋਰ ਕੀ ਵੇਖ ਲੈਂਦੇ ਆ। ਹਾਂ, ਜ਼ਰੂਰ। ਪਰਸੋਂ ਦਾ ਬਣਾ ਲੈਂਦੇ, ਪਰਸੋਂ ਆ ਜਾਂਗੀ ਮੈਂ। ਉੱਥੇ ਮਿਲਣਾ ਹੈ? ਕਿੰਨੇ ਵਜੇ? ਦਸ ਵਜੇ? ਹਾਂ, ਕਾਲਜ ਟਾਈਮ ਹੀ ਆ ਜਾਊਂਗੀ, ਹੋਰ ਮੈਂ ਉਹਨਾਂ ਨੂੰ ਕੀ ਕਹੂੰਗੀ? ਉਹਨਾਂ ਨੇ ਕਹਿਣਾ ਪਤਾ ਨਹੀਂ ਕਿੱਥੇ ਚਲ ਜਾਂਦੀ ਰੋਜ਼। ਆ ਜਾਂਗੀ, ਕੋਈ ਗੱਲ ਨਹੀਂ। ਠੀਕ। Okay, okay, bye.